ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰ ਸਿੰਘ ਸਨੇਰ। ਕਹਿੰਦੇ ਨੇ ਜਥੇਬੰਦੀਆਂ ਬਹੁਤ ਨੇ, ਪਰ ਇੱਕ ਤੁਹਾਨੂੰ ਐਸੀ ਜਥੇਬੰਦੀ ਨਾਲ ਅੱਜ ਮਿਲਾਵਾਂਗੇ ਕਿ ਜਿਹੜੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੀ ਆ। ਜਿਹੜਾ ਸਰਕਾਰ ਪ੍ਰਸ਼ਾਸਨ ਦਾ ਕੰਮ ਸੀ, ਉਹ ਇਸ ਜਥੇਬੰਦੀ ਨੇ ਕਰਤੀ, ਲੋਕਾਂ ਨੂੰ ਲੱਖਾਂ ਰੁਪਈਆ ਦਵਾਤਾ। ਗੱਲਬਾਤ ਕਰਾਂਗੇ, ਸਾਡੇ ਨਾਲ ਗੁਰਮੀਤ ਸਿੰਘ ਜੀ ਗੋਲੇਵਾਲ ਨੇ, ਜੋ ਪੰਜਾਬ ਦੇ ਮੀਤ ਪ੍ਰਧਾਨ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜੇ ਇੱਥੇ ਪਹੁੰਚੇ ਨੇ, ਨਾਲੇ ਲੋਕਾਂ ਦੀ ਮਦਦ ਕਰਦੇ ਨੇ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਗੋਲੇ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅਹ ਪ੍ਰਧਾਨ ਦਾ ਕਿ ਲੱਖਾਂ ਲੋਕਾਂ ਦੇ ਪੈਸੇ ਤੁਸੀਂ ਦਵਾਤੇ ਆ, ਕਦੇ ਕਮਿਸ਼ਨ ਕਮਿਸ਼ਨ ਲਿਆ ਕਦੇ?
ਨਾ ਜੇ
ਲੋਕ ਕਹਿੰਦੇ ਨੇ ਵੀ ਇਹ ਜਥੇਬੰਦੀ ਵਾਲੇ ਵਿੱਚੋਂ ਪੈਸੇ ਲੈਂਦੇ, ਕੀ ਲੱਗਦਾ?
ਜੇ ਇਸ ਤਰ੍ਹਾਂ ਹੋਵੇ ਤੇ ਕਿਸਾਨ ਸਾਡੇ ਨਾਲ ਨਹੀਂ ਆਉਂਦੇ। ਕਿਸਾਨ ਹੋਰ ਬਥੇਰੇ ਥਾਣੇ ਕਚਹਿਰੀਆਂ ਹੈਗੇ ਆ। ਜੇ ਜਥੇਬੰਦੀ ਨਿਰਪੱਖ ਹੋ ਕੇ ਬਿਨਾਂ ਕਿਸੇ ਲਾਲਚ ਤੋਂ ਅਸੀਂ ਜਿਹੜੇ ਸਾਡੇ ਕੋਲ ਲੋਕ ਦੱਬੇ ਕੁਚਲੇ, ਜਿਨ੍ਹਾਂ ਦਾ ਧੱਕਾ ਹੁੰਦਾ, ਉਹ ਹੀ ਆਉਂਦੇ, ਜਿਨ੍ਹਾਂ ਦੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੁੰਦੀ। ਜੇ ਅਸੀਂ ਵੀ ਉਹਨਾਂ ਦਾ ਖੂਨ ਚੂਸੀਏ, ਫਿਰ ਸਾਡੇ 'ਚ ਤੇ ਉਹਨਾਂ ਜਿਹੜੇ ਠੱਗ ਲੋਕ ਉਹਨਾਂ 'ਚ ਕੀ ਫਰਕ ਰਹਿ ਜਾਂਦਾ? ਇਸ ਵਾਸਤੇ ਅਸੀਂ ਸੇਵਾ ਦੇ ਤੌਰ ਤੇ ਕੰਮ ਕਰਦੇ ਹਾਂ। ਮੈਂ ਧੰਨਵਾਦ ਕਰਦਾ ਫਿਰੋਜ਼ਪੁਰ ਜ਼ਿਲ੍ਹਾ ਜਥੇਬੰਦੀ ਸਾਡੀ ਦਾ, ਜਿਹੜੇ ਬੜਾ ਵਧੀਆ ਕੰਮ ਕਰ ਰਹੇ ਆ, ਸਾਡੀ ਜਥੇਬੰਦੀ ਦਾ ਨਾਂ ਉੱਚਾ ਕਰ ਰਹੇ ਆ। ਮੈਂ ਇਹਨਾਂ ਦਾ ਧੰਨਵਾਦੀ ਹਾਂ।
ਅਹ ਗੱਲਬਾਤ ਕਰ ਹੋਰਾਂ ਨਾਲ ਵੀ ਕਰਾਂਗੇ, ਜਿਨ੍ਹਾਂ ਦੇ ਨਾਲ ਅਹ ਪੈਸੇ ਦਵਾਏ ਨੇ ਲੋਕਾਂ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਂ ਅਹ, ਕੱਟਿਓ। ਕੀ ਨਾਮ ਆ ਤੁਹਾਡਾ?
ਨਾਇਬ ਸਿੰਘ ਜੀ।
ਨਾਇਬ ਸਿੰਘ ਜੀ, ਕਿੰਨੇ ਕੁ ਪੈਸੇ ਸੀਗੇ ਤੁਹਾਡੇ ਏਜੰਟਾਂ ਦੇ?
ਮੇਰਾ ਸਤਾਰਾਂ ਲੱਖ ਸੀਗਾ ਜੀ।
ਕਿਹੜੇ ਪਿੰਡ?
ਚੰਡੀਗੜ੍ਹ ਜੀ।
ਅੱਛਾ, ਚੰਡੀਗੜ੍ਹ ਤੁਸੀਂ ਕਿੱਦਾਂ ਫਸਾ ਲਏ ਉੱਧਰ ਜਾ ਕੇ?
ਚੰਡੀਗੜ੍ਹ ਜੀ ਜਾ- ਅਹ ਬੱਚਿਆਂ ਨੇ ਮਤਲਬ ਅਣਜਾਣਪੁਣੇ ਚ ਬਾਹਰ ਦੇ, ਅੱਜ ਕੱਲ ਬਾਹਰ ਦਾ ਝਾਂਸਾ ਸਾਰਿਆਂ ਬੱਚਿਆਂ ਨੂੰ ਵੀ ਅਸੀਂ ਬਾਹਰ ਜਾਈਏ, ਉਸ ਚੱਕਰ ਦੇ ਵਿੱਚ ਅ- ਅਸੀਂ ਵੀ ਸਾਡੇ ਬੱਚੇ ਫਸ ਗਏ ਤੇ ਸਤਾਰਾਂ ਲੱਖ ਰੁਪਈਆ ਮੇਰਾ ਏਜੰਟ ਕੋਲੇ ਫਸ ਗਿਆ।
ਜਥੇਬੰਦੀ ਨੇ ਤੁਹਾਨੂੰ ਕਿੰਨੇ ਪੈਸੇ ਦਵਾਏ?
ਜਥੇਬੰਦੀ ਨੇ ਮੈਨੂੰ ਅੱਜ ਟੋਟਲੀ ਪੈਸੇ ਦਵਾ ਦਿੱਤੇ, ਸਤਾਰਾਂ ਦਾ ਅਠਾਰਾਂ ਦਵਾਇਆ ਜੀ, ਇੱਕ ਲੱਖ ਉਹਨਾਂ ਨੂੰ।
ਸਤਾਰਾਂ ਦਿੱਤਾ ਮਾਮਾ, ਅਠਾਰਾਂ ਕਿਵੇਂ ਮੰਨ ਗਿਆ?
ਅਠਾਰਾਂ ਇਉਂ ਹੋਇਆ ਜੀ ਲੈ ਵੀ ਸਾਨੂੰ ਤੇਰਾਂ ਮਹੀਨੇ ਹੋ ਗਏ ਸਾਡੇ ਪੈਸੇ ਦਿੱਤਿਆਂ ਨੂੰ, ਤੇ ਉਹਦਾ ਵਿਆਜ ਤਾਂ ਜ਼ਿਆਦਾ ਬਣਦਾ, ਫਿਰ ਵੀ ਮਤਲਬ ਵਿਆਜ ਜ਼ਿਆਦਾ ਬਣਦਾ ਨਾ, ਮਤਲਬ ਨਾ ਹੋਣ ਤੇ ਫਿਰ ਵੀ ਸਾਨੂੰ ਲੱਖ ਰੁਪਈਆ ਅਹ, ਮਤਲਬ ਦਵਾਇਆ, ਵਿਆਜ ਜ਼ਿਆਦਾ ਬਣਦਾ।
ਵਿਆਜ?
ਹਾਂ, ਵਿਆਜ।
ਇਹ ਆ ਜਥੇਬੰਦੀ, ਕਹਿੰਦੇ ਜਿੱਥੇ ਪੈਸੇ ਦਿੱਤੇ ਉਹਦੇ ਪੁੱਤ ਵਿਆਜ ਵੀ ਭਰੋ, ਵਿਆਜ ਵੀ ਭਰਾਉਂਦੀ ਹੈ ਇਹ ਜਥੇਬੰਦੀ। ਗੱਲਬਾਤ ਕਰਾਂਗੇ, ਇੱਥੇ ਸਾਡੇ ਨਾਲ ਨੌਜਵਾਨ ਆ, ਜਦੋਂ ਅਸੀਂ ਕਵਰਿੰਗ ਕਰਨ ਜਾਂਦੇ ਆ, ਉਹ ਉਹਨਾਂ ਕੋਲੇ ਭਲਾਂ ਦੀ ਜ਼ਮੀਨਾਂ ਹੈ ਨਹੀਂ, ਪਰ ਦੁਕਾਨਦਾਰ ਨੇ, ਉਹ ਆਪਦੀ ਸੇਵਾ ਉਹ ਵੀ ਕਰਦੇ, ਉਹਨਾਂ ਦੇ ਨਾਲ ਵੀ ਮਿਲਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਇੱਧਰ ਆ ਜਾਓ। ਤੁਸੀਂ ਦੁਕਾਨਦਾਰ ਹੋ, ਭਲਾਂ ਦੀ ਤੁਹਾਡੇ ਕੋਲੇ ਇੱਕ ਮਰਲਾ ਨਹੀਂ, ਪਰ ਜਿੱਥੇ ਦੇਖੀਏ ਜਥੇਬੰਦੀ ਦੀ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਹੋ, ਉੱਥੇ ਸੇਵਾ ਕਰਦੇ ਹੋ, ਲੰਗਰ ਲਾਉਂਦੇ ਹੋ। ਕੀ ਦਿਸਿਆ ਤੁਹਾਨੂੰ ਐਦਾਂ ਦਾ ਕਿ ਜਥੇਬੰਦੀ ਦੇ ਨਾਲ ਤੁਰਨਾ ਪਿਆ?
ਇਹ ਜਥੇਬੰਦੀ ਦਾ ਕੰਮ ਦੇਖਿਆ ਵਾ, ਜਿਵੇਂ ਤੁਹਾਨੂੰ ਅੱਗੇ ਮੈਂ ਇੰਟਰਵਿਊ ਦੱਸਿਆ ਸੀਗਾ ਕਿ ਮੋਬਾਈਲਾਂ ਦਾ ਜ਼ਮਾਨਾ ਵਾ।
ਜੀ।
ਮੈਂ ਦੇਖਿਆ ਸਰਦਾਰ ਜੀ ਵੀਰੇ ਬਹੁਤ ਵਧੀਆ ਵਰਕ ਕਰਦੇ ਆ, ਹਰੇਕ ਵਰਗ ਨਾਲ ਖੜਦੇ ਆ ਮੋਢੇ ਨਾਲ ਮੋਢਾ ਲਾ ਕੇ। ਪਿੱਛੇ ਜੇ ਇਹਨਾਂ ਨੇ ਇੱਕ ਜ਼ਿਮੀਂਦਾਰ ਭਰਾ ਤੋਂ ਜ਼ਿਮੀਂਦਾਰ ਭਰਾ ਨੂੰ ਪੈਸੇ ਦਵਾਏ ਦਵਾਈਆਂ ਦੇ, ਉਦੋਂ ਮੇਰੇ ਦਿਲ 'ਚ ਆਇਆ ਕਿ ਮੈਂ ਇੰਨਾ ਕੰਮ ਵਧੀਆ ਕਰ ਰਿਹਾ ਵਾਂ, ਮਤਲਬ ਕਿ ਜਥੇਬੰਦੀ ਵਧੀਆ ਕੰਮ ਕਰ ਰਹੀ, ਮੈਂ ਇਹਨਾਂ ਨਾਲ ਜੁੜਾਂ।
ਜੀ।
ਤੇ ਮੈਂ ਜਥੇਬੰਦੀ ਨਾਲ ਜੁੜਿਆ ਤੇ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਜਿੱਦਾਂ ਵੀ ਤਨੋਂ ਮਨੋਂ ਧਨੋਂ ਜਥੇਬੰਦੀ ਨਾਲ ਖੜਾ, ਜਿੱਥੇ ਸਰਦਾਰ ਜੀ ਹੋਰੇ ਮੇਰੀ ਡਿਊਟੀ ਲਾਉਣਗੇ ਮੈਂ ਨਿਭਾਊਂਗਾ। ਮੈਨੂੰ ਬਹੁਤ ਸ਼ੌਂਕ ਹੈ ਕੰਮ ਕਰਨ ਦਾ। ਮੈਂ ਹੁਣ ਦੁਕਾਨ ਛੱਡ ਕੇ ਜਥੇਬੰਦੀ ਦਾ ਮੈਂ ਨਾਲ ਤੁਰਨਾ, ਮਨ ਦਾ ਸ਼ੌਂਕ ਹੈ।
ਇਹ ਕਹਿੰਦੇ ਆ ਜਥੇਬੰਦੀ ਦੀ ਉਹ ਗੱਲ ਬਣੀ, ਅਸੀਂ ਨਹੀਂ ਬੋਲਦੇ, ਸਾਡਾ ਕੰਮ ਬੋਲਦਾ। ਗਿੱਲ ਸਾਹਿਬ, ਕਿੱਦਾਂ ਦਾ ਲੱਗਾ ਜਥੇਬੰਦੀ ਨਾਲ ਮਿਲ ਕੇ?
ਹਾਂਜੀ। ਬਹੁਤ।
ਤੁਸੀਂ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਹੋ, ਸੇਵਾ ਕਰਦੇ
ਅਸੀਂ ਸਾਡੇ ਜ਼ਿਲ੍ਹੇ ਦੇ ਬਹੁਤ ਚੰਗੇ ਕਰਮ ਆ ਜਿਹੜੇ ਇਹੋ ਜਿਹੀ ਜਥੇਬੰਦੀ ਤੇ ਸਾਡੇ ਬਹੁਤ ਵਧੀਆ ਭਰਾ, ਜਿਨ੍ਹਾਂ ਤੋਂ ਸਾਨੂੰ ਬਹੁਤ ਜ਼ਿਆਦੀਆਂ ਉਮੀਦਾਂ, ਔਰ ਦੁਕਾਨਦਾਰਾਂ ਨੂੰ ਵੀ ਔਰ ਕਿਸਾਨਾਂ ਨੂੰ। ਕੋਈ ਇੱਕ ਪੱਖ ਨਹੀਂ ਲੈ ਕੇ ਚੱਲਦੇ, ਗਲਤ ਬੰਦੇ ਨੂੰ ਹੀ ਗਲਤ ਕਹਿੰਦੇ। ਇਸ ਕਰਕੇ ਅਸੀਂ ਕਰਮਾਂ ਵਾਲੇ ਆ ਤੇ ਸਾਨੂੰ ਬਹੁਤ ਖੁਸ਼ੀ ਆ, ਇਸ ਕਰਕੇ ਅਸੀਂ ਸੇਵਾ ਕਰਨਾ ਚਾਹੁੰਦੇ ਜਥੇਬੰਦੀ।
ਹੋ। ਤੁਸੀਂ ਵੀ ਦੁਕਾਨਦਾਰ ਆ, ਕਦੇ ਦਿਲ ਦੇ ਵਿੱਚ ਏਦਾਂ ਨਹੀਂ ਆਇਆ ਵੀ ਯਾਰ ਜਥੇਬੰਦੀ ਨਿੱਤ ਕਰ ਦਿੰਦੀ ਆ ਜੀ, ਪੰਜਾਬ ਬੰਦ ਕਰ ਦੋ, ਧਰਨੇ ਲਾ ਦੋ? ਕੀ ਲੱਗਦਾ ਤੁਸੀਂ, ਕਈ ਲੋਕ ਕਹਿੰਦੇ ਨੇ ਵੀ ਜਥੇਬੰਦੀਆਂ ਵਿਹਲੀਆਂ ਨੇ, ਕਿਹੜੀ ਅੱਖ ਨਾਲ ਵੇਖਦੇ ਹੋ ਤੁਸੀਂ ਜਥੇਬੰਦੀਆਂ ਨੂੰ?
ਨਹੀਂ ਜੀ ਨਹੀਂ, ਇਹ ਤਾਂ ਐ ਆ ਜੀ, ਦੇਖੋ ਜਥੇਬੰਦੀਆਂ ਕੋਈ ਵਿਹਲੀਆਂ ਨਹੀਂ। ਹੁਣ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ, ਢਾਈ ਤਿੰਨ ਸਾਲ ਵੇਟ ਕੀਤਾ, ਜਦੋਂ ਨਹੀਂ ਕੀਤਾ ਤੇ ਦੁਬਾਰਾ ਕਿਸਾਨ ਜਥੇਬੰਦੀਆਂ ਗਈਆਂ, ਇਹਦੇ ਚ ਕੀ ਗਲਤ ਆ? ਤੇ ਛੇ ਘੰਟੇ ਦੁਕਾਨਾਂ ਬੰਦ ਕਰਾਈਆਂ, ਉਹ ਵੀ ਇੱਕ ਦਿਨ, ਉਹ ਵੀ ਹੱਥ ਜੋੜ ਕੇ।
ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਇਹ ਆ ਵੀ ਚੰਗੀ ਜਿਵੇਂ ਸਾਡੇ ਜਥੇਬੰਦੀ ਆ, ਉਹਨਾਂ ਨਾਲ ਜੁੜੋ, ਉਹਨਾਂ ਦੀ ਮਦਦ ਕਰੋ, ਹੋਰ ਵੀ ਚੰਗੇ ਬੰਦੇ ਤੁਹਾਡੇ ਵਿੱਚ ਆਉਣ ਆਉਣਗੇ ਤੇ ਉਹਨਾਂ ਨੂੰ ਇਹ ਪਤਾ ਲੱਗੂਗਾ ਵੀ ਚੰਗਾ ਕੰਮ ਕਰਨ ਦਾ ਜਿਹੜਾ ਮੁੱਲ ਆ ਉਹ ਚੰਗਾ ਹੀ ਹੁੰਦਾ ਜੀ।
ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਮੈਂ ਇਹਨਾਂ ਮੁੰਡਿਆਂ ਦਾ ਬਹੁਤ ਧੰਨਵਾਦ ਕਰਦਾ, ਤੇ ਸਾਨੂੰ ਇਹ ਮਾਣ ਮਿਲਦਾ ਜਦੋਂ ਅਸੀਂ ਚੰਗੇ ਕੰਮ ਕਰਦੇ।